ਨਿਰਮਲਾ ਜੀ ਦੇ ਦੋ ਬੇਟੇ ਨੀਰਜ ਅਤੇ ਧੀਰਜ, ਇੱਕ ਪਿਆਰੀ ਜਿਹੀ ਬੇਟੀ ਨੇਹਾ ਸੀ। ਨਿਰਮਲਾ ਜੀ ਦੇ ਪਤੀ ਮੁਕੇਸ਼ ਜੀ ਸਰਕਾਰੀ ਅਫ਼ਸਰ ਸੀ। ਦੋਨੋਂ ਬੇਟੇ ਜੁੜਵਾ ਸੀ ਅਤੇ ਬੇਟੀ ਸਭ ਤੋਂ ਛੋਟੀ ਸੀ। ਜਦੋਂ ਦੋਨੇ ਬੇਟੇ ਨੌਕਰੀ ਕਰਨ ਲੱਗ ਗਏ ਤਾਂ ਉਹਨਾਂ ਦੇ ਵਿਆਹ ਦੇ ਲਈ ਮੁਕੇਸ਼ ਜੀ ਅਤੇ ਨਿਰਮਲਾ ਜੀ ਨੇ ਕੁੜੀਆਂ ਦੇਖਣੀਆਂ ਸ਼ੁਰੂ ਕਰ ਦਿੱਤੀਆਂ। ਮੁਕੇਸ਼ ਜੀ ਦੀ ਭੈਣ ਨੇ ਕੁਝ ਕੁ ਰਿਸ਼ਤੇ ਦੱਸੇ ਸੀ। ਮੁਕੇਸ਼ ਜੀ ਆਪਣੇ ਪਰਿਵਾਰ ਸਮੇਤ ਕੁੜੀ ਦੇਖਣ ਚੱਲ ਗਏ। ਕੁੜੀ ਵਾਲਿਆਂ ਨੇ ਸਾਰਿਆਂ ਦਾ ਖੂਬ ਸਵਾਗਤ ਕੀਤਾ। ਜਦੋਂ ਕੋਮਲ ਕਮਰੇ ਵਿੱਚ ਆਈ ਤਾਂ ਉਸਦੀ ਭੂਆ ਦੀ ਕੁੜੀ ਰਾਗਿਨੀ ਵੀ ਉਸਦੇ ਨਾਲ ਸੀ, ਜੋ ਕਿ ਕੋਮਲ ਦੇ ਹਾਣ ਦੀ ਲੱਗਦੀ ਪਈ ਸੀ। ਕੋਮਲ ਅਤੇ ਰਾਗਿਨੀ ਦੋਨੋਂ ਭੈਣਾਂ ਦੇਖਣ ਵਿੱਚ ਵੀ ਬਹੁਤ ਸੁੰਦਰ ਲੱਗੀਆਂ ਅਤੇ ਪੜ੍ਹੀਆਂ ਲਿਖੀਆਂ ਵੀ ਸੀ। ਕੋਮਲ ਦੇ ਨਾਲ ਰਾਗਿਨੀ ਨੂੰ ਵੀ ਧੀਰਜ ਲਈ ਪਰਿਵਾਰ ਵਾਲਿਆਂ ਨੇ ਪਸੰਦ ਕਰ ਲਿਆ। ਕੁੜੀ ਵਾਲਿਆਂ ਨੂੰ ਵੀ ਕੋਈ ਇਤਰਾਜ਼ ਨਹੀਂ ਸੀ ਅਤੇ ਜਦੋਂ ਨੀਰਜ ਅਤੇ ਧੀਰਜ ਨੇ ਵੀ ਹਾਂ ਕਰ ਦਿੱਤੀ ਤਾਂ ਉਸੇ ਸ਼ੁਭ ਘੜੀ ਵਿੱਚ ਸ਼ਗਨ ਦੇ ਕੰਗਣ ਨਿਰਮਲਾ ਜੀ ਨੇ ਆਪਣੀਆਂ ਹੋਣ ਵਾਲੀਆਂ ਦੋਨੋਂ ਨੂੰਹਾਂ ਦੇ ਹੱਥਾਂ ਵਿੱਚ ਪਾ ਦਿੱਤੇ। ਖੁਸ਼ੀ-ਖੁਸ਼ੀ ਉਹਨਾਂ ਦਾ ਵਿਆਹ ਵੀ ਹੋ ਗਿਆ। ਆਪਣੀਆਂ ਦੋਨਾਂ ਨੂੰਹਾਂ ਨੂੰ ਦੇਖ ਕੇ ਨਿਰਮਲਾ ਜੀ ਬਹੁਤ ਖੁਸ਼ ਸੀ। ਸਾਰੇ ਬਹੁਤ ਪਿਆਰ ਨਾਲ ਰਹਿੰਦੇ ਅਤੇ ਬੇਟੀ ਨੇਹਾ ਦਾ ਵੀ ਵਿਆਹ ਹੋ ਗਿਆ ਅਤੇ ਮੁਕੇਸ਼ ਜੀ ਵੀ ਰਿਟਾਇਰ ਹੋ ਗਏ ਆਪਣੀ ਨੌਕਰੀ ਤੋਂ। ਸਾਰਾ ਕੁਝ ਠੀਕ ਚੱਲਦਾ ਪਿਆ ਸੀ ਤਾਂ ਇੱਕ ਦਿਨ ਅਚਾਨਕ ਹਾਰਟ ਅਟੈਕ ਆਇਆ ਅਤੇ ਮੁਕੇਸ਼ ਜੀ ਇਸ ਦੁਨੀਆ ਵਿੱਚ ਨਹੀਂ ਰਹੇ। ਬੇਟੀ ਨੂੰ ਵੀ ਖ਼ਬਰ ਕੀਤੀ ਅਤੇ ਉਹ ਵੀ ਤੁਰੰਤ ਆ ਗਈ। ਇਸ ਉਮਰ ਵਿੱਚ ਮੁਕੇਸ਼ ਜੀ ਦਾ ਸਾਥ ਛੱਡਣਾ ਨਿਰਮਲਾ ਜੀ ਨੂੰ ਇੱਕ ਸਦਮੇ ਦੀ ਤਰ੍ਹਾਂ ਲੱਗਿਆ ਅਤੇ ਉਹ ਬਿਮਾਰ ਰਹਿਣ ਲੱਗੀ। ਸਾਰੇ ਪੇਪਰਾਂ ਦੀ ਕਾਰਵਾਈ ਕਰਕੇ ਮੁਕੇਸ਼ ਜੀ ਦੀ ਪੈਨਸ਼ਨ ਨਿਰਮਲਾ ਜੀ ਨੂੰ ਲੱਗ ਗਈ। ਮੁਕੇਸ਼ ਜੀ ਕਾਫ਼ੀ ਉੱਚੀ ਪੋਸਟ ਨਾਲ ਰਿਟਾਇਰ ਹੋਏ ਸੀ ਤਾਂ ਪੈਨਸ਼ਨ ਦੀ ਰਕਮ ਵੀ ਚੰਗੀ ਸੀ। ਪੈਸਾ ਤਾਂ ਨੀਅਤ ਬਦਲਣ ਵਿੱਚ ਦੇਰ ਨਹੀਂ ਕਰਦਾ। ਉਹੀ ਹੋਇਆ ਨਿਰਮਲਾ ਜੀ ਦੇ ਘਰ ਵਿੱਚ ਵੀ। ਪੈਨਸ਼ਨ ਨੂੰ ਲੈ ਕੇ ਲੜਾਈ ਸ਼ੁਰੂ ਹੋ ਗਈ। ਪਹਿਲਾਂ ਨੂੰਹਾਂ ਵਿੱਚ ਫਿਰ ਪੁੱਤਾਂ ਵਿੱਚ ਮਨ-ਮੁਟਾਵ ਹੋਣ ਲੱਗਾ। ਦੋਨੇ ਹੀ ਚਾਹੁੰਦੇ ਸੀ ਕਿ ਪੂਰੀ ਪੈਨਸ਼ਨ ਉਹੀ ਲੈਣ। ਨਿਰਮਲਾ ਜੀ ਬਹੁਤ ਦੁਖੀ ਹੋਈ ਆਪਣੇ ਪਰਿਵਾਰ ਨੂੰ ਖਿਲਰਦੇ ਦੇਖ ਕੇ। ਨੂੰਹਾਂ ਨੂੰ ਸਮਝਾਉਣ ਦਾ ਕੋਈ ਮਤਲਬ ਨਹੀਂ ਸੀ ਤਾਂ ਆਪਣੀ ਬੇਟੀ ਨੇਹਾ ਨਾਲ ਦਿਲ ਦੀ ਗੱਲ ਕਰਕੇ ਆਪਣਾ ਮਨ ਹਲਕਾ ਕਰ ਲੈਂਦੀ। ਆਪਣੀ ਮਾਂ ਦੀ ਹਾਲਤ ਦੇਖ ਕੇ ਨੇਹਾ ਬਹੁਤ ਦੁਖੀ ਹੁੰਦੀ। ਜਦੋਂ ਗੱਲ ਜ਼ਿਆਦਾ ਵਧਣ ਲੱਗੀ ਤਾਂ ਇੱਕ ਫੈਸਲਾ ਕੀਤਾ ਨਿਰਮਲਾ ਜੀ ਨੇ।
ਅਤੇ ਸਾਰਿਆਂ ਨੂੰ ਬੁਲਾ ਕੇ ਕਿਹਾ, ਅੱਜ ਤੋਂ ਇੱਕ ਮਹੀਨੇ ਦੀ ਪੈਨਸ਼ਨ ਨੀਰਜ ਲਵੇਗਾ ਅਤੇ ਦੂਸਰੇ ਮਹੀਨੇ ਦੀ ਪੈਨਸ਼ਨ ਧੀਰਜ ਲਵੇਗਾ ਅਤੇ ਦੋਨੋਂ ਭਰਾ ਪਿਆਰ ਨਾਲ ਰਹੋ, ਬਸ ਇਹੀ ਮੇਰੀ ਇੱਛਾ ਹੈ। ਪੁੱਤ ਅਤੇ ਨੂੰਹ ਸਭ ਖੁਸ਼ ਹੋ ਗਏ। ਜਦ ਕਿ ਭੋਲੀ ਮਾਂ ਨਿਰਮਲਾ ਜੀ ਨੇ ਆਪਣੇ ਪੈਰਾਂ 'ਤੇ ਖੁਦ ਹੀ ਕੁਹਾੜੀ ਮਾਰ ਲਈ ਸੀ। ਇਸ ਦਾ ਉਹਨਾਂ ਨੂੰ ਅਹਿਸਾਸ ਵੀ ਨਹੀਂ ਸੀ। ਜਦੋਂ ਤੱਕ ਸੱਸ ਦੇ ਹੱਥਾਂ ਵਿੱਚ ਪੈਸੇ ਆਉਂਦੇ ਸੀ, ਦੋਨੋਂ ਨੂੰਹਾਂ ਕੋਮਲ ਅਤੇ ਰਾਗਣੀ ਲਾਲਚ ਵਿੱਚ ਆ ਕੇ ਸੱਸ ਦੀ ਸੇਵਾ ਕਰਦੀਆਂ ਅਤੇ ਹੁਣ ਸੱਸ ਦੇ ਹੱਥ ਖਾਲੀ ਹੁੰਦੇ ਹੀ ਦੋਨੇ ਨੂੰਹਾਂ ਦੀਆਂ ਨਜ਼ਰਾਂ ਹੀ ਬਦਲ ਗਈਆਂ। ਬੱਚਿਆਂ ਦੇ ਜਨਮ ਦਿਨ 'ਤੇ ਉਪਹਾਰ ਤੱਕ ਖਰੀਦਣ ਦੇ ਲਈ ਉਹਨਾਂ ਨੂੰ ਨੂੰਹਾਂ ਦੇ ਕੋਲ ਪੈਸੇ ਮੰਗਣੇ ਪੈਂਦੇ ਸੀ। ਉਹ ਦੋਨੋਂ ਕੁਝ ਨਾ ਕੁਝ ਸੁਣਾਉਣ ਤੋਂ ਬਾਜ਼ ਨਹੀਂ ਆਉਂਦੀਆਂ। ਬਹੁਤ ਦੁਖੀ ਸੀ ਨਿਰਮਲਾ ਜੀ ਅਤੇ ਪਛਤਾਂਦੀ ਵੀ ਆਪਣੇ ਫੈਸਲੇ 'ਤੇ, ਪਰ ਹੁਣ ਕੁਝ ਵੀ ਨਹੀਂ ਕਰ ਸਕਦੀ ਸੀ। ਇੱਕ ਟਾਈਮ ਸੀ ਜਦੋਂ ਉਹਨਾਂ ਦਾ ਪਰਸ ਪੈਸਿਆਂ ਦੇ ਨਾਲ ਭਰਿਆ ਰਹਿੰਦਾ ਸੀ ਅਤੇ ਅੱਜ ਇੱਕ-ਇੱਕ ਪੈਸੇ ਲਈ ਤਰਸਦੀ ਪਈ ਸੀ। ਜਦ ਕਿ ਖੁਦ ਦੇ ਪਤੀ ਦੀ ਪੈਨਸ਼ਨ ਸੀ। ਇੱਕ ਦਿਨ ਨਿਰਮਲਾ ਜੀ ਦੀ ਦਵਾਈ ਖਤਮ ਹੋਣ ਵਾਲੀ ਸੀ ਤਾਂ ਵੱਡੀ ਨੂੰਹ ਨੂੰ ਬੁਲਾ ਕੇ ਉਸਨੇ ਕਿਹਾ, ਕੋਮਲ ਬੇਟਾ, ਜ਼ਰਾ ਨੀਰਜ ਨੂੰ ਫੋਨ ਕਰੀਂ ਅਤੇ ਕਹੀਂ ਕਿ ਮੇਰੀ ਦਵਾਈ ਲੈ ਕੇ ਆਵੇ। ਪਿਛਲੀ ਵਾਰ ਲਿਆਇਆ ਸੀ ਤਾਂ ਪਰਚੀ ਵੀ ਉਸਦੇ ਕੋਲ ਹੀ ਹੋਵੇਗੀ। ਇੰਨਾ ਸੁਣਦੇ ਹੀ ਕੋਮਲ ਨੇ ਕਿਹਾ, ਮਾਂ ਜੀ, ਮੈਂ ਪਰਚੀ ਸ਼ਾਮ ਨੂੰ ਦੇਵਰ ਜੀ ਨੂੰ ਦੇ ਦੇਵਾਂਗੀ। ਇਸ ਵਾਰ ਦਵਾਈ ਉਹੀ ਲੈ ਕੇ ਆਉਣਗੇ ਤੁਹਾਡੀ। ਪਿਛਲੀ ਪੈਨਸ਼ਨ ਅਸੀਂ ਲਈ ਸੀ ਤਾਂ ਨੀਰਜ ਨੇ ਦਵਾਈ ਲਿਆਏ ਸੀ। ਇਸ ਵਾਰ ਦੇਵਰ ਜੀ ਪੈਨਸ਼ਨ ਲੈਣਗੇ ਤਾਂ ਦਵਾਈ ਵੀ ਉਹੀ ਲਿਆਉਣਗੇ। ਇੰਨਾ ਬੋਲ ਕੇ ਕੋਮਲ ਉੱਥੋਂ ਚੱਲ ਗਈ ਤਾਂ ਨਿਰਮਲਾ ਜੀ ਹੈਰਾਨ ਹੋ ਕੇ ਖੜ੍ਹੀ ਰਹਿ ਗਈ। ਮੇਰੇ ਹੀ ਪਤੀ ਦੀ ਕਮਾਈ ਨਾਲ ਮੇਰੀ ਦਵਾਈ ਲਿਆਉਣ ਵਿੱਚ ਵੀ ਇਹਨਾਂ ਨੇ ਬਟਵਾਰਾ ਕਰ ਲਿਆ। ਕੀ ਆਪਣੀ ਮਾਂ ਨੂੰ ਆਪਣੀ ਕਮਾਈ ਵਿੱਚੋਂ ਦਵਾਈ ਵੀ ਨਹੀਂ ਲਿਆ ਕੇ ਲਿਆ ਸਕਦੇ? ਮੇਰੀ ਪੈਨਸ਼ਨ 'ਤੇ ਸਾਰਿਆਂ ਨੂੰ ਹੱਕ ਚਾਹੀਦਾ। ਸਾਰਿਆਂ ਨੂੰ ਮੇਰੇ ਪਤੀ ਦੀ ਕਮਾਈ ਲੈਣੀ ਹੈ, ਪਰ ਮੇਰੀ ਪਰੇਸ਼ਾਨੀਆਂ ਨਾਲ ਕਿਸੇ ਨੂੰ ਕੋਈ ਮਤਲਬ ਨਹੀਂ। ਕਿੰਨੇ ਸਵਾਰਥੀ ਹੋ ਗਏ ਹੈ ਮੇਰੇ ਖੁਦ ਦੇ ਬੱਚੇ। ਅਗਲੇ ਦਿਨ ਸਵੇਰੇ-ਸਵੇਰੇ ਨੇਹਾ ਅਤੇ ਉਸਦੇ ਪਤੀ ਨੂੰ ਦੇਖ ਕੇ ਸਾਰੇ ਹੈਰਾਨ ਹੋ ਗਏ। ਦੇਖਿਆ ਤਾਂ ਆਪਣੇ ਛੋਟੇ ਜਿਹੇ ਬੈਗ ਦੇ ਨਾਲ ਨਿਰਮਲਾ ਜੀ ਵੀ ਤਿਆਰ ਬੈਠੀ ਹੈ। ਨੀਰਜ ਨੇ ਪੁੱਛਿਆ ਸੀ, ਤੁਸੀਂ ਕਿੱਥੇ ਚੱਲੇ ਹੋ ਮਾਂ? ਸਾਨੂੰ ਦੱਸਿਆ ਵੀ ਨਹੀਂ। ਨੇਹਾ ਨੇ ਗੁੱਸੇ ਦੇ ਨਾਲ ਜਵਾਬ ਦਿੱਤਾ, ਮਾਂ ਮੇਰੇ ਨਾਲ ਚੱਲੀ ਹੈ ਵੀਰੇ। ਪਰ ਕਿਉਂ ਨੇਹਾ? ਹੈਰਾਨ ਹੋ ਕੇ ਸਾਰਿਆਂ ਨੇ ਇਕੱਠੇ ਹੋ ਕੇ ਪੁੱਛਿਆ। ਸਾਰਿਆਂ ਨੂੰ ਮੇਰੀ ਮਾਂ ਦੀ ਪੈਨਸ਼ਨ ਚਾਹੀਦੀ, ਪਰ ਕਿਸੇ ਨੂੰ ਮੇਰੀ ਮਾਂ ਦੀ ਇੱਛਾ ਅਤੇ ਉਹਨਾਂ ਦਾ ਹਾਲ ਪੁੱਛਣ ਦਾ ਟਾਈਮ ਨਹੀਂ ਹੈ। ਇੱਕ-ਇੱਕ ਪੈਸੇ ਦੇ ਲਈ ਤਰਸਾ ਕੇ ਰੱਖ ਦਿੱਤਾ ਤੁਸੀਂ ਸਾਰਿਆਂ ਨੇ ਮੇਰੀ ਮਾਂ ਨੂੰ। ਇਸ ਉਮਰ ਵਿੱਚ ਮੇਰੀ ਮਾਂ ਆਪਣੇ ਕੰਮ ਖੁਦ ਕਰੇ।
ਦੋ ਰੋਟੀਆਂ ਵੀ ਆਪਣੇ ਪਤੀ ਦੀ ਪੈਨਸ਼ਨ ਦੀਆਂ ਖਾਵੇ। ਇੱਥੋਂ ਤੱਕ ਕਿ ਡਾਕਟਰ ਅਤੇ ਦਵਾਈ ਦਾ ਖਰਚਾ ਵੀ ਪਾਪਾ ਦੀ ਪੈਨਸ਼ਨ ਵਿੱਚੋਂ ਹੀ ਹੁੰਦਾ, ਤਾਂ ਦੋ ਬੇਟੇ ਹੋਣ ਦਾ ਕੀ ਫਾਇਦਾ, ਸਿਰਫ਼ ਪਾਪਾ ਦੀ ਪੈਨਸ਼ਨ 'ਤੇ ਹੀ ਹੱਕ ਜਤਾਉਣ ਦੇ ਲਈ ਹੈ। ਪਤੀ ਦੀ ਪੈਨਸ਼ਨ 'ਤੇ ਸਿਰਫ਼ ਉਸਦੀ ਪਤਨੀ ਦਾ ਹੱਕ ਹੁੰਦਾ ਹੈ, ਤਾਂ ਜੋ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਆਰਥਿਕ ਰੂਪ ਵੱਲੋਂ ਮਜ਼ਬੂਤ ਰਹੇ। ਫਿਰ ਤੁਹਾਡਾ ਸਾਰਿਆਂ ਦਾ ਕਿੱਦਾਂ ਹੱਕ ਉਸ ਪੈਨਸ਼ਨ 'ਤੇ, ਦੱਸੋ ਮੈਨੂੰ? ਹੁਣ ਤੋਂ ਮਾਂ ਮੇਰੇ ਕੋਲ ਰਹੇਗੀ ਅਤੇ ਹਾਂ ਵੀਰ ਜੀ, ਮਾਂ ਦੀ ਪੈਨਸ਼ਨ ਮਾਂ ਖੁਦ ਹੀ ਖਰਚ ਕਰੇਗੀ। ਨੇਹਾ ਨੇ ਇੰਨਾ ਬੋਲ ਕੇ ਆਪਣੇ ਭਰਾਵਾਂ ਤੋਂ ਮੂੰਹ ਫੇਰ ਲਿਆ। ਤੁਸੀਂ ਬੇਟੇ ਹੋ ਕੇ ਵੀ ਫਰਜ਼ ਨਹੀਂ ਨਿਭਾ ਸਕੇ, ਪਰ ਮੈਂ ਦਾਮਾਦ ਦਾ ਫਰਜ਼ ਨਹੀਂ ਭੁੱਲਾਂਗਾ। ਮਾਂ ਨੂੰ ਖਾਣੇ ਅਤੇ ਦਵਾਈ ਦੇ ਪੈਸੇ ਨਹੀਂ ਦੇਣੇ ਪੈਣਗੇ ਤੁਹਾਡੇ ਇਸ ਬੇਟੇ ਦੇ ਘਰ। ਜਦੋਂ ਇਹ ਸਭ ਨੇਹਾ ਦੇ ਪਤੀ ਨੇ ਕਿਹਾ ਤਾਂ ਸਾਰਿਆਂ ਦਾ ਸਿਰ ਸ਼ਰਮ ਦੇ ਨਾਲ ਝੁਕ ਗਿਆ। ਨੇਹਾ ਅਤੇ ਉਸਦੇ ਪਤੀ ਨੇ ਮਾਂ ਦਾ ਹੱਥ ਫੜਿਆ ਅਤੇ ਮਾਂ ਨੂੰ ਆਪਣੇ ਘਰ ਲੈ ਕੇ ਚੱਲ ਗਏ। ਧੰਨਵਾਦ ਜੀ।